ਟਮਾਟਰ ਤੇਰਾਂ ਡਾਲਰ ਪੰਦਰਾਂ। ਖਾਣ ਨੂੰ ਜੇ ਵਧੀਆ ਚੀਜ਼ ਆ ਸਾਰਿਆਂ ਨਾਲੋਂ ਆਹ ਐਵੋਕਾਡੋ। ਪਿਛਲੇ ਸਾਲ ਹੀ ਲਾਇਆ ਸੰਤਰਿਆਂ ਦਾ ਬੂਟਾ ਤੇ ਇਹਨੂੰ ਫਲ ਵੀ ਲੱਗੇ। ਇਹ Broccoli ਵਾਲੇ ਜਿਹੜੇ ਪਕੌੜੇ, ਇਹਦੇ ਪਰੌਠੇ ਵੀ ਬਣ ਜਾਂਦੇ ਨਾ। ਜਿੱਦਾਂ ਬੰਦਾ ਬਾਹਰਲੇ ਦੇਸ਼ਾਂ 'ਚ ਕੱਚਾ ਹੁੰਦਾ ਫਿਰ ਪੱਕਾ ਹੋ ਜਾਂਦਾ ਵਾ, ਉਵੇਂ ਹੀ ਪਹਿਲਾਂ ਪਕੌੜੇ ਕੱਚੇ ਹੋ ਗਏ ਆ, ਫਿਰ ਇਹਨਾਂ ਨੂੰ ਪੱਕੇ ਕਰ ਦਿਆਂਗੇ ਆਪਾਂ। ਆ ਮੀਂਹ ਪਈ ਜਾਂਦਾ ਫੁੱਲ ਫੁੱਲ ਤਾਂ ਨਹੀਂ ਗਾ, ਪਰ ਮੀਂਹ ਸਵੇਰ ਦਾ ਸਵੇਰ ਦਾ ਪਰਸੋਂ ਚੌਥੇ ਦਾ ਲਗਾਤਾਰ ਹੀ ਪਈ ਜਾਂਦਾ। ਤੇ ਲਿਆਉਂਦੇ ਹੁਣ Broccoli ਜਾ ਕੇ ਤੇ ਬਣਾਉਂਦੇ ਪਕੌੜੇ। ਆ ਗਏ ਆਪਾਂ ਕਾਊਂਟਡਾਊਨ ਵੂਲਵਰਥ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਭੈਣਾਂ ਭਰਾਵਾਂ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ 'ਚ ਆਪਾਂ ਬਾ ਕੋ ਜ਼ਿਆਦਾ ਤਾਂ ਕਰਨਾ ਨਹੀਂ ਗਾ, ਵਿਹਲੇ ਆ। ਸ਼ਨੀਵਾਰ ਦਾ ਦਿਨ ਹੈ, ਸਤਾਈ ਜੂਨ ਕਿ ਅਠਾਈ ਜੂਨ, ਤਰੀਕ ਯਾਦ ਨਹੀਂ, ਪਰ ਸ਼ਨੀਵਾਰ ਅੱਜ। ਤੇ ਮੀਂਹ ਪਈ ਜਾਂਦਾ ਕਿੰਨੇ ਦਿਨਾਂ ਦਾ। ਅੱਜ ਪਕੌੜੇ ਬਣਾਉਂਦੇ ਆ ਤੇ ਵਿਖਾਉਂਦੇ ਤੁਹਾਨੂੰ ਇੱਥੋਂ ਦੇ ਨਜ਼ਾਰੇ ਨਿਊਜ਼ੀਲੈਂਡ ਦੇ, ਤੇ ਫੜ ਕੇ ਲਿਆਉਂਦੇ ਆ ਸਮਾਨ ਕਾਊਂਟਡਾਊਨ ਤੋਂ। ਇੱਥੋਂ ਵੂਲਵਰਥ ਜਿਹਦਾ ਨਾਂ ਬਣ ਗਿਆ ਹੁਣ, ਤੇ ਨਾਲ ਥੋੜਾ ਬਹੁਤਾ ਵਿਖਾਉਂਦੇ ਤੁਹਾਨੂੰ ਇੱਥੋਂ ਦਾ ਵਿਊ ਤੇ ਬਣਾਉਂਦੇ ਪਕੌੜੇ। ਚਲੋ ਵੀਡੀਓ ਨੂੰ ਪੂਰੀ ਵੇਖਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਜੇ ਨਵੇਂ Subscribe ਜ਼ਰੂਰ ਕਰ ਲਿਓ ਮੇਰਾ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਤੇ ਬਹੁਤ ਵਧੀਆ ਚੱਲ ਰਿਹਾ, ਮਹਾਰਾਜ ਦੀ ਕਿਰਪਾ ਵਾ। ਤੇ ਅੱਗੇ ਅੱਗੇ ਤੁਹਾਨੂੰ ਵਿਖਾਉਂਦੇ ਆ, ਚੱਲਦੇ ਆ ਜੀ। ਇਹ ਵੂਲਵਰਥ ਇਹਨਾਂ ਨੇ ਹੁਣ ਫੇਰ ਚੇਂਜ ਕਰਤੇ। ਅੱਜ ਤੋਂ ਕਹਿੰਦੇ ਜਿਹੜੇ ਪੁਰਾਣੇ ਬੰਦੇ ਦੱਸਦੇ ਦਸ ਪੰਦਰਾਂ ਵੀਹ ਸਾਲ ਪਹਿਲਾਂ ਵੀ ਵੂਲਵਰਥ ਹੀ ਹੁੰਦੇ ਸੀਗੇ, ਫਿਰ ਇਹਨਾਂ ਨਾਂ ਕਾਊਂਟਡਾਊਨ ਕਰਤਾ ਤੇ ਫਿਰ ਹੁਣ ਵੂਲਵਰਥ ਕਰਤਾ ਪਿੱਛੇ ਜੇ ਸਾਲ ਕੁ ਪਹਿਲਾਂ। ਆਸਟ੍ਰੇਲੀਆ ਦਾ ਵੂਲਵਰਥ ਹੀ ਰਿਹਾ ਵਾ ਤੇ ਇੱਥੇ ਇਹਨਾਂ ਨੇ ਕਾਊਂਟਡਾਊਨ ਕਰਤਾ ਸੀਗਾ, ਫਿਰ ਵੂਲਵਰਥ, ਪਤਾ ਨਹੀਂ ਕੀ ਚੱਕਰ ਹੈ। ਇਹਨੇ ਮਿਲੀਅਨ ਡਾਲਰ ਇਹਦੇ ਉੱਤੇ ਖਰਾਬ ਕਰਤੇ ਨਾਂ ਬਦਲਦੇ। ਲਓ ਜੀ, ਦੋ ਡਾਲਰ ਵੀਹ ਸੈਂਟ ਦੀ ਲੱਗੀ ਆ। ਉੱਥੋਂ ਇੱਕ ਦੋ ਕੁ ਪੀਸ ਲੈ ਜਾਂਦੇ ਆਪਾਂ। ਖਾਣ ਨੂੰ ਜੇ ਵਧੀਆ ਚੀਜ਼ ਆ ਸਾਰਿਆਂ ਨਾਲੋਂ ਆਹ ਐਵੋਕਾਡੋ ਸਿਰਾ ਚੀਜ਼ ਹੈ, ਇਹਦੇ ਉੱਤੋਂ ਕੋਈ ਵਧੀਆ ਨਹੀਂ ਬਣਿਆ ਇਹਦਾ। ਤੇ ਪਿੱਛੇ ਜਿਹੇ ਮਿਲੇ ਨਹੀਂ ਕਿੰਨਾ ਟਾਈਮ ਸੀਜ਼ਨ ਬੰਦ ਕਰਕੇ। ਆਹ ਟਮਾਟਰ ਤੇਰਾਂ ਡਾਲਰ ਪੰਦਰਾਂ ਸੈਂਟ। ਹਾਂ, ਆਫ ਸੀਜ਼ਨ ਕਰਕੇ ਮਹਿੰਗੇ ਜ਼ਿਆਦੇ ਆ ਨਾ, ਬਾਹਲੇ ਮਹਿੰਗੇ ਆ, ਤੇਰਾਂ ਡਾਲਰਾਂ ਨੂੰ ਆ। ਇੱਕ ਆਹ ਲੈ ਆਈਏ ਨਿਊਟਰੀ ਗ੍ਰੇਨ, ਇਹ ਵੀ ਸਸਤਾ ਲੱਗਾ। ਸੀਰੀਅਲ ਜੇ ਖਾ ਲਈਦੇ ਕਦੇ ਕਦੇ, ਵਧੀਆ ਰਹਿੰਦੇ ਆ।
Use PIN pad to complete transaction. Use PIN pad to complete transaction.
ਆ ਜਦੋਂ ਆਏ ਸੀ ਉਦੋਂ ਜਮਾਂ ਮੀਂਹ ਨਹੀਂ ਸੀਗਾ ਤੇ ਹੁਣ ਫੇਰ ਪੂਰਾ ਆ ਗਿਆ ਏ। ਅਜੇ ਤਾਂ ਪਕੌੜੇ ਬਣਨਗੇ। ਅਜੇ ਦੁਪਹਿਰ ਕੁ ਦਾ ਟਾਈਮ ਆ, ਇਹ ਲੱਗਦਾ ਜਿਵੇਂ ਰਾਤ ਪੈ ਗਈ ਹੁੰਦੀ ਨਾ। ਇਹ ਨੇੜੇ ਸੁਪਰ ਮਾਰਕੀਟ ਪੈਂਦੀ ਜਿੱਦਾਂ ਨਾ, ਇਹ ਵਧੀਆ, ਇੱਥੇ ਸਾਰਾ ਸਮਾਨ ਮਿਲ ਜਾਂਦਾ ਤੇ ਕੁਆਲਿਟੀ ਵਧੀਆ ਹੁੰਦੀ ਆ। ਥੋੜਾ ਜਿਹਾ ਮਹਿੰਗਾ ਪਰ ਵਧੀਆ ਹੁੰਦਾ ਸਾਰਾ ਕੁਝ।
ਆਹ ਲਿਆਂਦੇ ਐਵੋਕਾਡੋ, ਇਹ ਨਿਰਾ ਇਸ਼ਕ ਸਾਰਿਆਂ ਨਾਲੋਂ ਖਾਣ ਵਾਲੀ ਚੀਜ਼ ਆ ਨਾ ਜਿਹਦਾ ਹੈਗੀ ਦੁਨੀਆ ਤੇ, ਇਹ ਹੈ ਸਿਰਾ। ਪਰ ਸ਼ੁਰੂ ਸ਼ੁਰੂ 'ਚ ਲੱਗਦੇ ਬੰਦੇ ਨੂੰ ਫੋਕੇ ਜੇ ਤੇ, ਪਰ ਬਾਅਦ 'ਚ ਜਦੋਂ ਖਾਣ ਲੱਗ ਜਾਂਦਾ ਫਿਰ ਬੰਦੇ ਨੂੰ ਇਹ ਤੋਂ ਬਿਨਾਂ ਕੋਈ ਚੀਜ਼ ਹੀ ਨਹੀਂ ਸਵਾਦ ਲੱਗਦੀ। ਆਹ ਬਹੁਤ ਟਾਈਮ ਬਾਅਦ ਮਿਲੇ ਆ, ਕਈ ਮਹੀਨਿਆਂ ਬਾਅਦ, ਪਹਿਲਾਂ ਤਾਂ ਮਿਲਦੇ ਵੀ ਨਹੀਂ ਸੀ ਇਹ। ਆ ਪਿਛਲੇ ਸਾਲ ਹੀ ਲਾਇਆ ਸੰਤਰਿਆਂ ਦਾ ਬੂਟਾ ਤੇ ਇਹਨੂੰ ਸਾ ਫਲ ਵੀ ਲੱਗੇ ਆਵੇ। ਆਹ ਸਾਲ ਨਾ ਠੰਡ ਹੋ ਗਈ ਆ। ਉਹ ਪਰ ਐਵੋਕਾਡੋ ਆਪੇ ਹੀ ਹੋਇਆ ਵਾ, ਜਿਹੜਾ ਕੰਪੋਸਟ ਕਰਕੇ ਸਿੱਟੀ ਮਿੱਟੀ, ਵਧੀਆ ਹੋਈ ਜਾਂਦੇ ਆਪੇ ਹੀ ਨਾ। ਆਹ ਆਪਣੇ ਘਰ ਦੀ ਹੋਈ ਆ ਆਰਗੈਨਿਕ ਪਾਲਕ, ਕੋਈ ਰੇਹ ਸਪਰੇਅ ਨਹੀਂ, ਪਰ ਵਿੱਚੋਂ ਵਿੱਚ ਸੁੰਡੀਆਂ ਨੇ ਖਾ ਲਈ ਆ ਬਹੁਤ, ਖਾਧੀ ਬਹੁਤ ਆ, ਪਰ ਹੈ ਆਰਗੈਨਿਕ ਹੀ ਆ, ਵਿੱਚ ਐਵੋਕਾਡੋ ਹੋਇਆ ਇਹਦੇ। ਆਵੇ ਭਾਵੇਂ ਇੱਥੇ ਠੰਡ ਆ, ਪਰ ਫਲ ਸਿਆਲਾਂ 'ਚ ਵੀ ਆ ਫੁੱਲ ਲੱਗੇ ਵੇ ਆ ਅੱਗੇ, ਭਾਵੇਂ ਫਲ ਤੱਕ ਨਾ ਪਹੁੰਚੇ। ਗਰਮੀਆਂ 'ਚ ਹੀ ਹੁੰਦੀਆਂ ਜ਼ਿਆਦਾ ਮਿਰਚਾਂ। ਇਹ ਚਾਰਜ ਵਾਲੀਆਂ ਵੇ ਆ, ਕਿੱਡੀ ਮਿਰਚ ਆ। ਆਹ ਆਪਣਾ ਘਰ ਦਾ ਧਨੀਆ, ਆਰਗੈਨਿਕ ਧਨੀਆ ਸਾਰਾ, ਇਹ ਪਾਵਾਂਗੇ ਵਿੱਚ ਪਕੌੜਿਆਂ ਦੇ ਥੋੜਾ ਜਿਹਾ। ਇਹ ਤੋੜਦੇ ਮਿਰਚਾਂ। ਆ ਮੌਸਮ ਪੂਰਾ ਸੁਹਾਵਣਾ ਹੋਇਆ ਪਿਆ, ਜਿਹਨੂੰ ਕਹਿੰਦੇ ਨਾ ਮੀਂਹ ਪੈਣ ਲੱਗ ਜਾਂਦਾ, ਹਟ ਜਾਂਦਾ। ਮੀਂਹ ਹਟੇ ਨਾ ਤੇ ਹੁਣ ਪਕੌੜੇ ਤਾਂ ਜ਼ਰੂਰ ਬਣਨਗੇ। ਆ ਮੂਲੀਆਂ ਵੀ ਐਤਕੀ ਚੰਗੀ ਤਰ੍ਹਾਂ ਹੋਈਆਂ ਨਹੀਂ ਆ, ਅੱਗੇ ਤਾਂ ਬੜੀਆਂ ਵਧੀਆ ਹੋਈਆਂ ਪਿੱਛੇ ਜਿਹੇ, ਪਰ ਐਤਕੀ ਨਹੀਂ ਬਾਹਲੀਆਂ ਵਧੀਆ ਹੋਈਆਂ। ਆਹ ਲਓ ਵੀ, ਆਪਾਂ ਕੱਟ ਲਏ ਗੰਢੇ, ਆਲੂ, ਸਾਰਾ ਕਰ ਲਿਆ ਤਿਆਰ, ਤੇ ਹੁਣ ਇਹਨਾਂ ਨੂੰ ਕਰਦੇ ਵੇਸਣ ਦੇ ਵਿੱਚ, ਫੇਰ ਕਰਦੇ ਆ ਇਹਨਾਂ ਨੂੰ ਪਕੌੜੇ। ਇਹ Broccoli ਵਾਲੇ ਜਿਹੜੇ ਪਕੌੜੇ, ਇਹਦੇ ਪਰੌਠੇ ਵੀ ਬਣ ਜਾਂਦੇ ਨਾ। ਆਪਣੇ ਇੰਡੀਆ ਦਾ ਜ਼ਿਆਦਾ ਹੁਣ ਪਤਾ ਨਹੀਂਗਾ, ਹੁਣ ਤਾਂ ਬਣਾਉਣ ਲੱਗ ਗਏ ਲੋਕੀ ਬਹੁਤ, ਇਹਨੂੰ ਵਰਤਣ ਲੱਗ ਗਏ, ਜਿਵੇਂ ਹੈਲਦੀ ਵੀ ਆ ਤੇ ਬਾਕੀ ਊਂ ਵੀ ਸਵਾਦ ਆ। ਪਰੌਠੇ ਵੀ ਬਹੁਤ ਵਧੀਆ ਹੁੰਦੇ ਇਹਦੇ ਨਾਲ, Broccoli ਵਾਲੇ ਪਰੌਠੇ, ਉਹ ਵੀ ਕਿਸੇ ਦਿਨ ਬਣਾ ਕੇ ਵਿਖਾ ਦਾਂਗੇ ਤੁਹਾਨੂੰ। ਵਿਹਲੇ ਤਾਂ ਹੈਗੇ ਹੀ ਆ ਹੁਣ। ਆ ਪੂਰਾ ਐਨ ਵਧੀਆ ਬਣਾ ਦੇਣਾ ਇਹਨੂੰ। ਰੈਸਪੀ ਤਾਂ ਕਾਹਦੀ ਦੱਸਣੀ ਆ, ਇਹਦਾ ਪਕੌੜੇ ਦਾ ਸਾਰਿਆਂ ਨੂੰ ਪਤਾ, ਆਪਦੇ ਆਪਦੇ ਹਿਸਾਬ ਨਾਲ ਬੰਦਾ ਸਾਰੇ ਵਧੀਆ ਬਣਾ ਲੈਂਦੇ ਆ। ਪਰ ਆ Broccoli ਵਾਲੇ ਬਹੁਤ ਘੱਟ ਲੋਕਾਂ ਨੂੰ ਪਤਾ ਵਾ, ਜਿਵੇਂ ਕਹਿ ਦਈਏ। ਜਿਹਨੂੰ ਜਿਹਨੂੰ ਪਤਾ ਉਹ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Broccoli ਵਾਲੇ ਪਕੌੜੇ ਤੇ Broccoli ਵਾਲੇ ਪਰੌਠੇ ਸੈਲਡ ਸੂਲਡ 'ਚ ਵੀ ਖਾ ਲੈਂਦੇ ਬਣਾ ਕੇ Broccoli ਨੂੰ। ਇਹ ਕਰ ਲੈਣਾ ਵੇਸਣ ਨੂੰ ਆਪਾਂ ਮਿਕਸ ਚੰਗੀ ਤਰ੍ਹਾਂ। ਇੱਕ ਉਹ ਬੀਬੀ ਪਾਕਿਸਤਾਨੀ ਕਹਿੰਦੀ ਮਿਸਕ, ਆਹ ਕਰ ਲਿਆ ਮਿਸਕ, ਅਸੀਂ ਵੀ ਕਰ ਲਿਆ ਮਿਸਕ। ਚੈੱਕ ਹੋਈ।
ਕਿੱਥੇ ਪਹਿਲਾਂ ਤੀਲਾ ਲੈ ਕੇ ਅੱਗ ਬਾਲੀ ਦੀ, ਗੈਸ ਚਲਾਈਦਾ ਸੀ, ਉਦੋਂ ਪਹਿਲਾਂ ਚੁੱਲ੍ਹਿਆਂ 'ਚ ਅੱਗ ਬਾਲਦੇ ਸੀਗੇ। ਹੁਣ ਸਿੱਧਾ ਹੀ ਬਸ ਬਟਨ ਦੱਬੋ, ਉਹਦੇ ਨਾਲ ਹੀ ਚੱਲ ਪੈਂਦਾ ਵਾ, ਸਿੱਧਾ ਹੀ ਹੈ। ਜਿਵੇਂ ਜਿਵੇਂ ਤਰੱਕੀ ਹੋਈ ਜਾਂਦੀ ਉਵੇਂ ਉਵੇਂ। ਕਿਆ ਬਾਤ ਹੈ, ਕਿਆ ਬਾਤ ਹੈ। ਆ ਲੋ ਜੀ, ਆਪਾਂ ਨਾਲ ਦੀ ਨਾਲ ਹੀ ਧਰ ਦੇਣੀ ਚਾਹ ਤੇ ਨਾਲ ਪਕੌੜੇ, ਐਨ ਪੂਰਾ ਕੰਬੀਨੇਸ਼ਨ ਸਿਰਾ ਹੋ ਜਾਣਾ। ਪੱਤੀ ਪੂਰੀ ਤੇਜ਼, ਡਰਾਈਵਰ ਵੀਰਾਂ ਵਾਲੀ ਪੱਤੀ। ਚਾਹ ਬਣਾਉਂਦੇ, ਚਾਹ ਬਣਾਈਏ ਕਹਿੰਦੇ ਚਾਹ, ਜਿੱਥੇ ਚਾਹ ਉੱਥੇ ਰਾਹ। ਜਿੱਦਾਂ ਬੰਦਾ ਬਾਹਰਲੇ ਦੇਸ਼ਾਂ 'ਚ ਕੱਚਾ ਹੁੰਦਾ ਫਿਰ ਪੱਕਾ ਹੋ ਜਾਂਦਾ ਵਾ, ਉਵੇਂ ਪਹਿਲਾਂ ਪਕੌੜੇ ਕੱਚੇ ਹੋ ਗਏ ਆ, ਫਿਰ ਇਹਨਾਂ ਨੂੰ ਪੱਕੇ ਕਰ ਦਿਆਂਗੇ ਆਪਾਂ। ਪੂਰੀ ਸਟੈਂਪ ਲਾ ਦਿਆਂਗੇ, ਮੋਹਰ ਲਾ ਦਿਆਂਗੇ ਇਹਨਾਂ ਦੇ ਉੱਤੇ ਨਾ ਵੀ Broccoli ਵਾਲੇ ਪਕੌੜੇ ਪੱਕੇ ਹੋ ਗਏ ਆ। ਹੋਣ ਹੀ ਵਾਲੇ ਆ, ਬਸ ਸਟਰਗਲ ਕਰ ਰਹੇ ਆ ਜੀ, ਸਟਰਗਲਿੰਗ ਲਾਈਫ ਚੱਲ ਰਹੀ ਹੈ ਇਹਨਾਂ ਦੀ। ਪੀ ਆਰ ਮਿਲਣ ਵਾਲੀ ਹੈ ਇਹਨਾਂ ਨੂੰ, ਫਿਰ ਫਿਰ ਬਾਹਰ ਕੱਢ ਲੈਣਾ, ਫਿਰ ਜ਼ਿਆਦਾ ਔਖੇ ਹੋਣੇ ਵਿਚਾਰਿਆਂ ਨੇ ਇਹਨਾਂ ਦੀ ਇਹਨਾਂ ਦੀ ਜ਼ਿੰਦਗੀ। ਚੈੱਕ, ਸਿਰਾ ਹੋ ਗਿਆ ਕੰਮ। ਲਓ ਜੀ, ਪੀ ਆਰ ਮਿਲ ਗਈ ਇਹਨਾਂ ਨੂੰ ਤਕਰੀਬਨ ਤਕਰੀਬਨ, ਬਾਹਲੇ ਨਹੀਂ ਰੜੇ, ਵਿੱਚੋਂ ਵਿੱਚੋਂ ਕੋਈ ਵਿਚਾਰਾ ਰੜ ਗਿਆ, ਜਿੱਦਾਂ ਕਿਸੇ ਨੂੰ ਬਾਹਲੀ ਸਟਰਗਲ ਕਰਨੀ ਪੈਂਦੀ ਆ। ਤੇ ਆ ਚੈੱਕ, ਕਿਆ ਗੱਲਬਾਤ, ਐਨ ਪਰਫੈਕਟ। ਇਮੀਗ੍ਰੇਸ਼ਨ ਕਹਿੰਦੀ ਪੀ ਆਰ ਤੁਹਾਨੂੰ ਟਾਈਮ ਨਾਲ ਹੀ ਦੇ ਦਿਆਂਗੇ, ਤੇ ਅੱਗੇ ਇੰਡੈਫੀਨਿਟ ਜਿਹੜੀ ਪਰਮਾਨੈਂਟ ਹੈ ਉਹ ਵੀ। ਆ ਪਹਿਲਾਂ ਨਾ ਚਾਹ ਦੇ ਵਿੱਚ ਗੁੜ ਕਈ ਹੋਰ ਲਿਆ ਲਿਆ ਵੇਖ ਲਏ ਪਾ ਕੇ ਨਾ, ਤੇ ਚਾਹ ਫਟ ਜਾਂਦੀ ਸੀਗੀ। ਪਹਿਲਾਂ ਪਹਿਲਾਂ ਪਾ ਲਓ, ਭਾਵੇਂ ਬਾਅਦ 'ਚ ਉਬਾਲ ਕੇ ਪਾ ਲਓ, ਜਿੱਦਾਂ ਮਰਜ਼ੀ ਕਈ ਤਰੀਕੇ ਨਾਲ ਵੇਖੇ, ਪਰ ਆਹ ਗੁੜ ਹੈ ਇੱਕ ਜਿਹੜਾ ਇੱਥੇ ਨਿਊਜ਼ੀਲੈਂਡ ਦੇ ਵਿੱਚ ਆ ਕੇ ਆਹ ਵਧੀਆ ਰਿਹਾ ਰਾਇਲ। ਇਹਨੂੰ ਤਕਰੀਬਨ ਬਾਕੀ ਚੀਜ਼ਾਂ ਵਧੀਆ ਹੁੰਦੀਆਂ ਵਾ ਜਿੱਥੋਂ ਤੱਕ ਵੇਖਿਆ ਵਾ। ਤੇ ਇਹ ਗੁੜ ਹੁਣ ਜਦੋਂ ਉਬਾਲਾ ਦੇ ਕੇ ਬੰਦ ਕਰਨਾ, ਫਿਰ ਮਿਕਸ ਕਰ ਦੇਣਾ ਚਮਚੇ ਨਾਲ ਪਾ ਕੇ ਜਿੱਦਾਂ, ਤੇ ਚਾਹ ਨਹੀਂ ਫਟਦੀ ਜਮੇ। ਨਹੀਂ ਤਾਂ ਉਦੋਂ ਹੀ ਪਹਿਲਾਂ ਪਾ ਲਓ, ਭਾਵੇਂ ਬਾਅਦ ਚੋਂ ਪਾ ਲਓ ਹੋਰ ਗੁੜ, ਤੇ ਮਿੰਟ 'ਚ ਹੀ ਫੁੱਟੀਆਂ ਜਿਹੀਆਂ ਬਣ ਜਾਂਦੀਆਂ ਸਾਰੀ ਚਾਹ ਦੇ ਵਿੱਚ। ਤੇ ਪਰ ਆਹ ਵਾਲਾ ਗੁੜ ਵਧੀਆ ਵਾ ਵਾਲਾ, ਤੇ ਵਧੀਆ ਰਹਿੰਦਾ ਇਹਦੇ ਨਾਲ। ਹੋਰ ਨਾ ਕਿਤੇ ਅੱਗੇ ਤਾਂ ਕਦੇ ਚਾਹ ਫਟੀ ਨਹੀਂ, ਅੱਜ ਹੀ ਫਟ ਜੇ।
ਆ ਲਓ ਜੀ, ਆਲੂ ਵੀ ਪਕੌੜੇ, ਆਲੂ ਵਾਲੇ ਪਕੌੜੇ ਪੱਕੇ ਕਰਤੇ, ਇਹਨਾਂ ਨੂੰ ਵੀ ਦੇਤੀ ਪੀ ਆਰ। ਹੁਣ ਮੱਤ ਦੇਵਾਂਗੇ ਬਾਅਦ ਚੋਂ ਇਹਨਾਂ ਨੂੰ ਚਾਹ ਨਾਲ। ਤੇ ਆਹ ਬਣ ਗਈ ਚਾਹ, ਜਿੱਥੇ ਚਾਹ ਉੱਥੇ ਰਾਹ, ਤੇ ਚਾਹ 'ਚ ਪਾ ਦਈਏ ਗੁੜ। ਆ ਲਓ ਜੀ, ਹੁਣ ਚੰਗੀ ਤਰ੍ਹਾਂ ਕਰ ਲੈਣਾ ਮਿਸਕ, ਜਿੱਦਾਂ ਬੀਬੀ ਕਹਿੰਦੇ ਮਿਸਕ, ਮਿਕਸ ਕਰ ਲੈਣਾ ਹੁਣ ਆਪਾਂ ਇਹਨੂੰ। ਸ਼ੇਕ ਸਿਰਾ ਹੋ ਗਿਆ ਸਿਰਾ। ਬਾਹਰ ਮੀਂਹ ਦਾ ਮੌਸਮ। ਲਓ ਜੀ, ਆਹ ਬਣ ਗਈ ਚਾਹ ਆਪਣੀ, ਸਿਰਾ ਹੋ ਗਿਆ ਕੰਮ। ਲਓ ਜੀ, ਆਹ ਬਣ ਗਏ ਪਕੌੜੇ, ਸਾਰੇ ਪਕਾਤੇ ਐਨ। ਆ Broccoli ਵਾਲੇ ਤਾਂ ਬਾਹਲੇ ਵਧੀਆ ਬਣੇ ਆ, ਤੇ ਆਲੂ ਵਾਲੇ ਵੀ ਵੇਖਦੇ ਆ, ਤੇ ਨਾਲ ਚਾਹ, ਬਾਹਰ ਮੀਂਹ ਆ। ਵੀਡੀਓ ਕਿਵੇਂ ਦੀ ਬਣੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਮੌਸਮ ਇਦਾਂ ਦਾ ਕਰਕੇ ਫਿਰ ਬਾਹਰ ਮਾੜਾ ਮੋਟਾ ਤੇ ਘੁੰਮਣ ਫਿਰਨ ਵੀ ਨਹੀਂ ਜਾ ਸਕਦੇ, ਨਹੀਂ ਤਾਂ ਅੱਗੇ ਆਪਾਂ ਹਾਈਕਿੰਗ ਦੀਆਂ ਵੀਡੀਓ ਹੋਰ ਵੀ ਕੀਤੀਆਂ ਵਾ, ਤੇ ਫਿਰ ਜਾਵਾਂਗੇ। ਤੇ ਆ ਪਿੱਛੇ ਟਰੱਕਾਂ ਦੀਆਂ ਪਾਈਆਂ, ਹੁਣ ਫੇਰ ਕਿਸੇ ਦਿਨ ਵਲੌਗ ਬਣਾਵਾਂਗੇ ਟਰੱਕ ਦਾ, ਉਹ ਪਾਵਾਂਗੇ। ਤੇ ਇੰਨਾ ਕੁ ਅੱਜ ਸਵੀਕਾਰ ਕਰਿਓ, ਤੇ ਮਿਲਦੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।